ਇਹ ਵੈਨਿਟੀ ਤਾਂ ਸਾਡੇ ਆਲੇ ਗੋਰੇ ਨੇ ਮੈਨੂੰ ਦੱਸਿਆ ਸੀ $7000 ਚਾਰਜ ਕੀਤਾ। ਇੱਥੇ ਗੱਲ ਆਉਂਦੀ ਹੈ ਵੀ ਇਹਨੂੰ ਇੰਨੇ ਪੈਸੇ ਲੋਕ ਕਿਉਂ ਦਿੰਦੇ ਨੇ? ਇਹਦਾ ਇੱਕੋ ਇੱਕੋ ਹੀ ਕਾਰਨ ਹੈ, ਐਕੂਰੇਸੀ ਤੇ ਕੁਆਲਿਟੀ। ਮੈਨੂੰ ਸਾਡੇ ਵਾਲਾ ਗੋਰਾ ਕਹਿੰਦਾ ਹੁੰਦਾ ਕਈ ਵਾਰ ਵੀ if you do good work, you earn good money. It means ਤੁਹਾਡਾ ਕੰਮ ਹਮੇਸ਼ਾ ਵਧੀਆ ਹੋਣਾ ਚਾਹੀਦਾ। ਜਦੋਂ ਤੁਹਾਡਾ ਕੰਮ ਵਧੀਆ ਹੁੰਦਾ ਤਾਂ ਪੈਸਾ ਤੁਹਾਡੇ ਕੋਲ ਆਪ ਚੱਲ ਕੇ ਆਉਂਦਾ। ਜਦੋਂ ਅਗਲੇ ਨੂੰ ਇੱਕ ਵਾਰ ਤੁਹਾਡੀ ਕੁਆਲਿਟੀ ਦਾ ਪਤਾ ਲੱਗ ਜਾਂਦਾ, ਫਿਰ ਦੁਬਾਰੇ ਅਗਲਾ ਪੈਸਿਆਂ ਪਿੱਛੇ ਤੜਫੜ ਨਹੀਂ ਕਰਦਾ। ਅਗਲਾ ਕਹਿੰਦਾ ਤੂੰ ਚੀਜ਼ ਬਣਾ ਕੇ ਦੇ, ਪੈਸੇ ਜਿੰਨੇ ਮਰਜ਼ੀ ਲੱਗ ਜਾਣ।
Wood filler?
Wood filler. ਸੋ ਦੋਸਤੋ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਕੱਲ੍ਹ ਜਿਵੇਂ ਪਿਛਲੇ ਵਲੌਗ 'ਚ ਤੁਸੀਂ ਦੇਖਿਆ, ਆਪਾਂ ਮੋਲਡਿੰਗ ਵਗੈਰਾ ਕੱਟ ਗਏ ਸੀ ਇਹਦੀ, ਤੇ ਹੁਣ ਆਪਾਂ ਇਹਦੀ ਮੋਲਡਿੰਗ ਲਾਉਣੀ ਸਟਾਰਟ ਕਰਦੇ ਹਾਂ। ਦੋਨਾਂ ਪਾਸੇ ਮੋਲਡਿੰਗ ਲਾਤੀ ਆਪਾਂ ਨੇ, ਉਧਰ ਮੈਥਿਊ ਉਹਦੇ ਵਿੱਚ ਫਿਲਰ ਭਰ ਰਿਹਾ, ਤੇ ਹੁਣ ਆਪਾਂ ਜਿਹੜੇ ਤੇ ਦਰਾਜ ਫਰੰਟ ਨੇ ਉਹਨਾਂ ਤੇ ਮੋਲਡਿੰਗ ਲਾਉਣੇ ਆ। ਸੋ ਦਰਾਜ ਫਰੰਟ ਆਪਾਂ ਨੇ ਰੱਖ ਲਏ ਜੀ ਰੇਸ਼ੇ ਮਿਲਾ ਕੇ, ਦੇਖੋ ਲਾਈਨ ਵਾਈਜ਼ ਜਿਵੇਂ ਜਿਵੇਂ ਦਰਾਜ ਲੱਗਣੇ ਨੇ, ਤੇ ਇਹਨਾਂ ਤੇ ਨਾ ਮੋਲਡਿੰਗ ਇਸ ਹਿਸਾਬ ਨਾਲ ਲੱਗਣੀ ਹੈ। ਇੱਥੋਂ ਐ you type, ਇੱਥੋਂ ਐ you type, ਆ ਚਾਰਾਂ ਪੀਸਾਂ ਤੇ ਐ ਲੱਗਣੀ ਹੈ। ਜਦੋਂ ਆਪਾਂ ਦਰਾਜ ਸਾਰੇ ਪਾਵਾਂਗੇ ਤਾਂ ਉਵੇਂ ਸਕੁਏਅਰ ਬਣੂਗਾ, ਜਿਵੇਂ ਉਹਦੇ ਸਾਈਡ ਤੇ ਆਪਾਂ ਨੇ ਸਕੁਏਅਰ ਪਾਇਆ। ਸੋ ਹੁਣ ਇਹਦੇ ਵਿੱਚ ਧਿਆਨ ਰੱਖਣ ਵਾਲੀ ਇਹ ਗੱਲ ਆ, ਜਿਵੇਂ ਤੁਸੀਂ ਮੇਰੇ ਪੁਰਾਣੇ ਵਲੌਗ 'ਚ ਦੇਖੇ ਹੋਣਗੇ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਨੇ ਜਦੋਂ ਇਹ ਵੀਨੀਅਰ ਲਾਇਆ ਸੀ, ਆਪਾਂ ਨੇ ਨੰਬਰ ਲਾਏ ਹੋਏ ਸੀ ਇਹਤੇ ਵੀ ਕਿਹੜਾ ਦਰਾਜ ਕਿੱਥੇ ਵਾਲਾ, ਤਾਂ ਉਹਦੇ ਹਿਸਾਬ ਨਾਲ ਹੀ ਆਪਾਂ ਨੇ ਉਹ ਲਾਏ ਸੀਗੇ। ਜੇ ਕਿਤੇ ਹੁਣ ਮੇਰੇ ਨੰਬਰ ਉਹਦੇ ਹਿਸਾਬ ਨਾਲ ਆਪਣੇ ਰੇਸ਼ੇ ਵਧੀਆ ਮਿਲ ਗਏ, ਨਾਲੇ ਸੌਖੇ ਮਿਲ ਗਏ, ਟਾਈਮ ਨਹੀਂ ਖਰਾਬ ਹੋਇਆ ਮਿਲਾਉਣ 'ਚ, ਨਹੀਂ ਬੰਦਾ ਇੱਧਰ ਉੱਧਰ ਪਲਟਾ ਕੇ ਦੇਖਣਾ ਪੈਂਦਾ ਜੇ ਨੰਬਰ ਨਾ ਲੱਗੇ ਹੋਣ। ਸੋ ਗਾਹਾਂ ਤੋਂ ਕਦੇ ਵੀ ਤੁਸੀਂ ਐਵੇਂ ਦਾ ਕੋਈ ਕੰਮ ਕਰਨਾ ਹੋਵੇ ਤਾਂ ਨੰਬਰ ਲਿਖ ਲਿਆ ਕਰੋ, ਉਹਦੇ ਨਾਲ ਸੌਖਾ ਰਹਿੰਦਾ। ਉਦੋਂ ਬਾਅਦ ਫੋਟੋ ਖਿੱਚ ਲਿਆ ਕਰੋ ਫੋਨ 'ਚ ਰੱਖ ਕੇ, 1 2 3 ਨੰਬਰ ਜਿਹੜਾ ਜਿਹੜਾ ਪੀਸ ਜਿੱਥੇ ਦਾ। ਤੇ ਹੁਣ ਜੇ ਮੰਨ ਲਓ ਮੇਰੇ ਨੰਬਰ ਨਾ ਲਿਖੇ ਹੁੰਦੇ ਤਾਂ ਮੈਨੂੰ ਆਹ ਚੀਜ਼ਾਂ ਦਾ ਪਤਾ ਨਹੀਂ ਸੀ ਲੱਗਣਾ ਇਹਦਾ ਕਿੱਧਰ ਨੂੰ ਪੀਸ ਲੱਗਣਾ। ਜੇ ਤਾਂ ਇਹ ਸਕੁਏਅਰ ਬਣਨਾ ਹੁੰਦਾ, ਇਹ ਮੰਨ ਲਓ ਐਵੇਂ ਸਕੁਏਅਰ ਬਣਾਉਂਦਾ, ਫਿਰ ਤਾਂ ਜਿਹੜੇ ਮਰਜ਼ੀ ਦਰਾਜ 'ਤੇ ਲਾ ਦਿਓ, ਕੋਈ ਚੱਕਰ ਨਹੀਂ, ਬਾਅਦ 'ਚ ਬੰਦਾ ਰੇਸ਼ੇ ਮਿਲਾਈ ਜਾਂਦਾ। ਪਰ ਹੁਣ ਇਹਦੇ ਆਹ ਚੀਜ਼ ਐਂ you type ਬਣਨੀ ਹੈ, ਓ ਟਾਈਪ ਨਹੀਂ ਬਣਨੀ ਹੈਗੀ, ਇਹਦੇ ਵਾਂਗੂ ਆਹ ਚੀਜ਼ ਬਣਨੀ ਹੈ। ਸੋ ਇਹਦੇ ਵਿੱਚ ਆਪਾਂ ਨੂੰ ਦਰਾਜ ਪੂਰੇ ਧਿਆਨ ਨਾਲ ਦੇਖ ਕੇ ਲਾਉਣੇ ਪੈਣੇ ਨੇ, ਕਿਉਂਕਿ ਉੱਥੇ ਦਰਾਜ ਆ ਜਿਹੜਾ, ਫਿਰ ਜੇ ਰੇਸ਼ੇ ਮਿਲਾਵਾਂਗੇ ਤਾਂ ਉਸ ਹਿਸਾਬ ਨਾਲ ਇਹ ਸਹੀ ਹੋਣਾ ਚਾਹੀਦਾ। ਤਾਂ ਚਲੋ ਆਪਾਂ ਹੁਣ ਇਹਦੇ ਮੋਲਡਿੰਗ ਲਾਉਣੇ ਆ। ਦਰਾਜਾਂ ਦੇ ਫਰੰਟਾਂ 'ਤੇ ਵੀ ਲਾਤੀ ਆਪਾਂ ਨੇ ਮੋਲਡਿੰਗ, ਦੇਖੋ ਘੈਂਟ ਲੱਗਦੇ ਨੇ। ਬਾਕੀ ਹੁਣ ਨਾ ਆਪਾਂ ਇਹਦੇ ਵਿੱਚ ਪੀਸ ਲਾਉਣੇ ਆ ਤੇ ਆਪਾਂ ਇਹਨੂੰ ਚੈੱਕ ਕਰਕੇ ਦੇਖਦੇ ਰੇਸ਼ੇ ਰੂਸ਼ੇ ਸਾਰੇ ਮਿਲਦੇ ਨੇ।
ਦੇਖੋ ਜੀ, ਕੁਛ ਐਵੇਂ ਦੀ ਲੱਗੂਗੀ ਇਹ ਫਾਈਨਲ ਹੋਣ ਤੋਂ ਬਾਅਦ ਚ। ਇਹ ਪੌਣੀ ਇੰਚੀ ਹਜੇ ਪਿੱਛੇ ਲੱਗੇ ਨੇ। ਆ ਜਿਹੜੀ ਆਹ ਚੀਜ਼ ਹੈ ਬਰਾਬਰ ਆਉਣਗੇ। ਮੈਂ ਜਸਟ ਇਹ ਸਿਰਫ ਚੈੱਕ ਕੀਤਾ ਗਾ ਲਾ ਕੇ। ਤੇ ਦੇਖੋ ਕੁਛ ਲੱਗਦੀ ਹੈ ਘੈਂਟ ਪੂਰੀ। ਆ ਜਿਹੜਾ ਆ ਮੋਲਡਿੰਗ ਹੈ, ਇਹ ਇਹਦੇ ਨਾਲ ਲਾਈਨ ਅਪ ਹੈਗੀ, ਇਹਦੇ ਲੈਵਲ 'ਚ ਲੱਗੀ ਹੋਈ ਹੈ, ਥੱਲੋਂ ਵੀ ਇਹਦੇ ਲੈਵਲ 'ਚ ਹੈ ਇਹ। ਦੇਖੋ ਰੇਸ਼ਾ ਦੇਖੋ ਮਿਲਦਾ ਪੂਰਾ। ਉਧਰੋਂ ਵੀ ਦਿਖਾਉਣਾ ਤੁਹਾਨੂੰ। ਆਹ ਦੇਖੋ, ਸੈਂਟਰ 'ਚੋਂ ਮਿਲਦਾ। ਆਹ ਦੇਖੋ, ਇਹੋ ਜਿਹੇ ਕੰਮ ਕਰੋਗੇ ਤੁਹਾਨੂੰ ਕੌਣ ਨੂੰ ਰੱਖੂ ਕੰਮ ਤੇ? ਇਹੋ ਜਿਹੇ ਬੰਦੇ ਤਾਂ ਲੱਭੇ ਨਹੀਂ ਲੱਭਦੇ ਹੈਗੇ ਕਸਟਮ ਕੰਮ ਕਰਨ ਵਾਲੇ। ਇੱਥੇ 4 ਮਹੀਨੇ 6 ਮਹੀਨੇ ਲਾ ਕੇ ਡਰਿੱਲਾਂ ਚੱਕ ਕੇ ਇੰਸਟਾਲਰ ਤਾਂ ਹਰੇਕ ਹੀ ਬਣ ਜਾਂਦਾ। ਜਿਹਨੇ ਕਦੀ ਕੈਬਨਟ ਫਿੱਟ ਕਰ ਲਈ ਕੰਧ ਤੇ, ਉਹ ਹਰੇਕ ਹੀ ਕਹਿਣ ਲੱਗ ਜਾਂਦਾ ਵੀ ਮੈਂ ਇੰਸਟਾਲਰ ਹਾਂ। ਇਹੋ ਜਿਹੇ ਕੰਮ ਸਿੱਖੋ, ਕਸਟਮ ਕੰਮ, ਇਹ ਦਿੰਦੇ ਨੇ ਅਸਲੀ ਤੁਹਾਨੂੰ ਪੈਸੇ, ਵਧੀਆ ਪੇ ਰੇਟ ਮਿਲਦਾ ਇਹਦੇ ਵਿੱਚ। ਆਹ ਟਰੇਆਂ ਵੀ ਰੈਡੀ ਹੋ ਕੇ ਆ ਗਈਆਂ, ਇਹਨਾਂ ਤੇ ਲੈਕਰ ਮਰਵਾਇਆ ਆਪਾਂ ਨੇ ਉਹਦੇ ਵਿੱਚ ਪੇਂਟਰ ਤੋਂ। ਸਾਰੀਆਂ ਰੈਡੀ ਹੋ ਕੇ ਆ ਗਈਆਂ। ਹੁਣ ਉਹਨੇ ਇਬਰਾਹਿਮ ਨੇ ਪੇਂਟ ਵੀ ਮਾਰਤਾ ਸੀ, ਜਿਹੜੀਆਂ ਇਹਦੇ ਪਲਾਈਆਂ ਨੇ ਵਿੱਚ ਪਾਉਣੀ ਨੇ ਇੱਥੇ ਪਲਾਈਆਂ। ਹੁਣ ਇਬਰਾਹਿਮ ਹੁਣ ਇਹਦੇ ਵਿੱਚ ਪਲਾਈਆਂ ਪਾ ਕੇ ਇਹਨਾਂ ਨੂੰ ਫਿਕਸ ਕਰ ਦੇਣਗੇ। ਮੈਂ ਲਾਤੀ ਇਹਦੇ ਵਿੱਚ ਪਲਾਈ। ਫਾਈਨਲ ਹੋਣ ਤੋਂ ਬਾਅਦ 'ਚ ਇਹ ਕੁਛ ਐਵੇਂ ਦੀ ਲੱਗਦੀ ਹੈ। ਥੱਲੋਂ ਇਹ ਪਲਾਈ ਹੈਗੀ ਤੇ ਇੱਧਰਲੇ ਪਾਸੇ ਇਹਦੇ ਉੱਤੇ ਪੇਪਰ ਲੱਗਿਆ ਸੀ ਤੇ ਆਪਾਂ ਨੇ ਪੇਂਟ ਕਰਤਾ। ਦੇਖੋ ਕਿੰਨੀ ਵਧੀਆ ਲੱਗਦੀ ਹੈ। ਇਹ ਪਹਿਲਾਂ ਜਿਹੜਾ ਵਲੌਗ ਦੇਖਿਆ ਤੁਸੀਂ ਸਕੂਲ ਵਾਲਾ, ਉੱਥੇ ਦੀਆਂ ਸ਼ੈਲਫਾਂ ਨੇ ਜਿਹੜੀਆਂ ਆਪਾਂ ਨੇ ਕੈਬਨਟਾਂ ਲਾਈਆਂ ਸੀ ਖਾਨੇ ਵਾਲੀਆਂ, ਉਹਨਾਂ ਥੱਲੇ ਰੱਖੀਆਂ ਜਾਣਗੀਆਂ। ਇਹਦੇ ਵਿੱਚ ਵੱਟੇ ਪਾਉਣਗੇ ਗੋਲ ਗੋਲ ਜਿਹੇ ਸਮੁੰਦਰ ਵਾਲੇ, ਉਹਦੇ ਉੱਤੇ ਫਿਰ ਜਵਾਕਾਂ ਦੇ ਬੂਟ ਧਰਨਗੇ।
Remember the flute and the cobra coming up, <laughs> like that. You, not me.
You are greatest serpente of Italy, right?
No.
Right, Mr. Ibrahim?
No.
He is the greatest serpente of all time. ਵੈਂਟੀ ਵੀ ਤੁਸੀਂ ਦੇਖੀ ਆਪਾਂ ਨੇ ਕੰਪਲੀਟ ਕਰਤੀ ਤੇ ਆਪਣੀਆਂ ਆਹ ਜਿਹੜੀਆਂ ਟਰੇਆਂ ਆਈਆਂ ਨੇ ਇਹ ਵੀ ਹੁਣ ਪੈਕ ਕਰ ਰਹੇ ਨੇ, ਛੱਡ ਆਉਣਗੇ ਸਕੂਲ 'ਚ ਦੋਨੇ ਜਾਣੇ, ਮੈਥਿਊ ਤੇ ਇਬਰਾਹਿਮ ਵਗ ਜਾਣਗੇ। ਤੇ ਹੁਣ ਆਪਣੇ ਗੋਰੇ ਨੇ ਆਪਾਂ ਨੂੰ ਆਹ ਦਿੱਤਾ ਹੈਗਾ, ਇਹ ਬਣਾਉਣੀ ਆਪਾਂ ਨੇ ਵੈਂਟੀ। ਇਹ ਵੈਂਟੀ ਦਾ ਮੈਂ ਸਾਈਜ਼ ਲੈ ਕੇ ਦਿੱਤਾ ਸੀ ਗੋਰੇ ਨੂੰ, ਜੇ ਤੁਸੀਂ ਆਪਣੇ ਪਿਛਲੇ ਵਲੌਗ ਦੇਖੇ ਹੋਣਗੇ। ਹੁਣ ਤੁਸੀਂ ਇਹ ਦੇਖੋ ਵੀ ਇਹ ਗੋਰਾ ਮੈਨੂੰ ਡਰਾਇੰਗ ਦੇ ਗਿਆ, ਠੀਕ ਹੈ। ਹੁਣ ਮੈਂ ਸਾਰਾ ਕੁਝ ਆਪ ਹੀ ਬਣਾਉਣਾ ਇਹ 'ਚੋਂ ਦੇਖ ਕੇ, ਇਹਦੀ ਹਾਈਟ ਵਗੈਰਾ ਜੋ ਵੀ ਰੱਖਣੀ ਹੈ, ਕਿੰਨੀ ਇਹ ਕਿੰਨੇ ਲੰਬੇ ਦੇ ਪਾਵੇ ਰੱਖਣੇ, ਪਾਵੇ ਮੋਟੇ ਕਿੰਨੇ ਰੱਖਣੇ ਨੇ, ਉੱਚੇ ਕਿੰਨੇ ਰੱਖਣੇ ਨੇ। ਸੋ ਜੇ ਤੁਹਾਨੂੰ ਕੰਮ ਆਉਂਦਾ ਹੋਵੇ ਤਾਂ ਕਦਰ ਬਹੁਤ ਪੈਂਦੀ ਹੈ ਬਾਹਰਲੇ ਮੁਲਕਾਂ 'ਚ। ਮੈਂ ਇਸੇ ਕਰਕੇ ਤੁਹਾਨੂੰ ਹਮੇਸ਼ਾ ਕਹਿੰਦਾ ਹੁੰਦਾ ਵੀ ਕੰਮ ਸਿੱਖੋ ਤੇ ਚੁੱਪ ਕਰਕੇ ਆਪਦਾ ਕੰਮ ਤੇ ਫੋਕਸ ਕਰੋ, ਆਪਦੇ ਸਕਿੱਲਸ ਨੂੰ ਗ੍ਰਾਈਂਡ ਕਰੋ, ਆਪਦੀ ਵੈਲਿਊ ਨੂੰ ਵਧਾਓ ਤੇ ਤੁਹਾਡੀ ਬਾਹਰਲੇ ਮੁਲਕਾਂ 'ਚ ਬਹੁਤ ਕਦਰ ਪੈਂਦੀ ਹੈ ਫਿਰ। ਤਾਂ ਚਲੋ ਹੁਣ ਆਪਾਂ ਇਹਦਾ ਮਾਲ ਵਗੈਰਾ ਲਿਖਦੇ ਹਾਂ ਤਾਂ ਮਾਲ ਵੱਢਦੇ ਹਾਂ।
ਇਹ ਹੁਣ ਆਪਾਂ ਲੱਤਾਂ ਦਾ ਮਾਲ ਵੱਢਿਆ, ਇਹਨਾਂ ਨੂੰ ਜੋੜ ਕੇ ਇਹਦੇ ਉੱਤੇ ਆਪਾਂ ਐਜ ਟੇਪ ਲਾ ਲਾਂਗੇ ਦੋਨਾਂ ਪਾਸੇ। 1.5 ਇੰਚ ਬਾਈ 1.5 ਇੰਚ ਦੀਆਂ ਚਾਰ ਲੱਤਾਂ ਬਣਾਉਣੀਆਂ ਨੇ ਪਹਿਲਾਂ ਦੀਆਂ ਵੈਂਟੀ ਦੀਆਂ ਤੋਂ, ਜਿਵੇਂ ਤੁਸੀਂ ਡਰਾਇੰਗ ਦੇਖੀ। ਇਹ ਚੌੜੇ ਪੀਸ ਆਪਾਂ ਪਹਿਲਾਂ ਤਾਂ ਵੱਢ ਲਏ, ਇਹ ਜਿਹੜੀ ਮਸ਼ੀਨ ਆ ਉਹ 1.5 ਇੰਚ ਤੇ ਐਜ ਟੇਪ ਨਹੀਂ ਲਾਉਂਦੀ ਹੈਗੀ, ਘੱਟੋ ਘੱਟ 2.5-3 ਇੰਚ ਚੌੜਾ ਪੀਸ ਚਾਹੀਦਾ ਹੁੰਦਾ, ਇਸ ਕਰਕੇ ਆਪਾਂ 3.5 ਇੰਚ ਵੱਢ ਲਿਆ। ਉਹਦੇ ਬਾਅਦ 'ਚ 1.5 1.5 ਇੰਚ ਦੇ ਬਣਾ ਲਾਂਗੇ ਕਟਰ ਤੇ ਚੀਰ ਕੇ ਦੋਨਾਂ ਪਾਸੇ ਐਜ ਟੇਪ ਲਾ ਕੇ। ਤਾਂ ਮੈਥਿਊ ਨੂੰ ਦਿੰਨੇ ਆਪਾਂ ਇਹ ਜੁਆਇੰਟ ਕਰ ਦੂਗਾ ਇਹਨੂੰ, ਜੁਆਇੰਟ it. ਹੁਣ ਇਹ ਆਪਾਂ ਨੇ ਸੈਂਟਰ ਦੇ ਵਿੱਚੋਂ ਚੀਰਨਾ ਕਟਰ ਤੇ, ਇਸ ਕਰਕੇ ਆਪਾਂ ਇਹਦੇ ਸਾਈਡਾਂ ਤੇ ਨੇਲਾ ਲਾਵਾਂਗੇ, ਸੈਂਟਰ 'ਚ ਨਹੀਂ ਲਾਉਂਦੇ ਤਾਂ ਕਿ ਕਟਰ ਦੇ ਵਿੱਚ ਨੇਲ ਨਾ ਵੱਜੇ ਕੋਈ। ਇਹਦੀਆਂ ਲੱਤਾਂ ਨੇ ਜਿਹੜੀਆਂ ਆਪਾਂ ਨੇ ਵੈਂਟੀ ਦੀਆਂ ਬਣਾ ਲਈਆਂ, ਮੈਥਿਊ ਨੇ ਸੈਂਡ ਵੀ ਕਰਤੀ, ਆਪਾਂ ਐਜ ਟੇਪ ਲਾ ਕੇ 1.5 ਬਾਏ 1.5 ਦੇ ਚਾਰ ਪੀਸ ਬਣਾ ਲਏ। ਤੇ ਹੁਣ ਆਪਾਂ ਜਿਹੜੇ ਬਕਸੇ ਨੇ, ਬਕਸੇ ਮੈਨੇ ਪਹਿਲਾਂ ਹੀ ਬਣਾ ਲਏ ਸੀ, ਉਹ ਬਕਸੇ ਆਪਾਂ ਜੁਆਇੰਟ ਕਰਦੇ ਹਾਂ। ਤਿੰਨ ਬਕਸੇ ਨੇ, ਤਿੰਨ ਦਰਾਜ ਨੇ ਵੈਂਟੀ ਦੇ ਵਿੱਚ, ਜਿਵੇਂ ਤੁਸੀਂ ਵੀਡੀਓ ਉਹਦੇ ਫੋਟੋ ਦੇ ਵਿੱਚ ਦੇਖਿਆ ਡਰਾਇੰਗ ਦੇ ਵਿੱਚ। ਤੇ ਉਹ ਬਕਸੇ ਆਪਾਂ ਹੁਣ ਜੁਆਇੰਟ ਕਰਦੇ ਹਾਂ। ਜੁਆਇੰਟ ਕਰਕੇ ਉਸ ਤੋਂ ਬਾਅਦ ਆਪਾਂ ਉਹਦਾ ਸਾਈਜ਼ ਮਿਣਾਂਗੇ ਤੇ ਸਾਈਜ਼ ਕਿੰਨਾ ਬਣਦਾ। ਫਿਰ ਇਹਦੇ ਥੱਲੇ ਨਾ ਇੱਕ ਜਿਹੜੀ ਸੈਲਫ ਲੱਗਣੀ ਆ, ਉਹ ਸੈਲਫ ਕੱਟਾਂਗੇ ਜਦੋਂ ਇਹਦਾ ਐਗਜ਼ੈਕਟ ਸਾਈਜ਼ ਬਣ ਗਿਆ। ਆਪਾਂ ਇਹਦੀ ਆ ਸ਼ੈਲਫ ਵੀ ਰੈਡੀ ਕਰਤੀ ਆਹ ਵਾਲੀ, ਆਹ ਦੇਖੋ, ਆ ਲਾਈ ਪਈ ਆ, 1.5 ਇੰਚ ਬਣਾਤੀ ਇਹ ਚੌੜੀ। ਇਹ ਥੋੜੀ ਜਿਹੀ ਵਿੰਗੀ ਸੀ ਪਲਾਈ, ਆਪਾਂ ਤਾਂ ਕਰਕੇ ਇਹਨੂੰ ਕਲੈਂਪ ਲਾ ਕੇ ਇਹਦੇ ਥੱਲੇ ਪਲਾਈ ਦੇ ਕੇ ਸਿੱਧੀ ਕੀਤੀ ਆ ਇਹ, ਤਾਂ ਕਿ ਕੱਲ ਨੂੰ ਥੋੜੀ ਜਿਹੀ ਇਹ ਸਿੱਧੀ ਹੋ ਜਾਏ। ਆ ਜਦੋਂ ਗਲੂ ਜਿਹਾ ਸੁੱਕ ਗਿਆ, ਇਹ ਸਿੱਧੀ ਹੋ ਜੂਗੀ ਜਮਾ, ਬਾਹਲੀ ਵਿੰਗੀ ਸੀਗੀ। ਹੁਣ ਆਪਾਂ ਇਹਦੇ ਆਹ ਵਾਲੇ ਪੀਸ ਬਣਾਉਣੇ ਆ, ਇੱਕ ਆਹ 1.5 ਇੰਚੀ ਵਾਲਾ, ਇੱਕ ਆਹ ਉੱਪਰ ਜਿਹੜਾ 1.5 ਇੰਚ ਤੇ ਲੱਗਣਾ। 1.5 ਇੰਚ ਵਾਲੇ ਪੀਸ ਵੀ ਆਪਾਂ ਨੇ ਵੱਢ ਲਏ। ਆ ਦੇਖੋ, ਟੇਪਾਂ ਵੀ ਲਾ ਲਈਆਂ ਇਹਨਾਂ ਦੇ ਦੋਨਾਂ ਪਾਸੇ। ਤੇ ਹੁਣ ਆਪਾਂ ਉਹਨਾਂ ਦੇ ਜਿਹੜੇ ਆ ਬਕਸੇ ਨੇਗੇ, ਇਹਨਾਂ ਤੇ ਲੱਤਾਂ ਕੱਸਦੇ ਆ।
ਟੇਬਲ ਆਪਣਾ ਆਲਮੋਸਟ 50% ਰੈਡੀ ਹੋ ਗਿਆ, ਬਾਕੀ ਨੂੰ ਆਪਾਂ ਕੱਲ੍ਹ ਨੂੰ ਕੰਪਲੀਟ ਕਰਦੇ ਤੇ ਮੈਂ ਇਹਨੂੰ ਸਿੱਧਾ ਕਰਕੇ ਦਿਖਾਉਣਾ ਤੁਹਾਨੂੰ ਕਿਹੋ ਜਿਹਾ ਲੱਗਦਾ। ਇਹ ਵੈਨਿਟੀ ਤਾਂ ਸਾਡੇ ਆਲੇ ਗੋਰੇ ਨੇ ਮੈਨੂੰ ਦੱਸਿਆ ਸੀ $7000 ਚਾਰਜ ਕੀਤਾ ਸਿਰਫ ਇਕੱਲੀ ਵੈਨਿਟੀ ਦਾ, ਨਾਲ ਇਹਦੇ ਸ਼ੈਂਕ ਵੀ ਸਾਰਾ ਕੁਝ ਲਾ ਕੇ ਦੇਊਗਾ, $7000। ਤੇ ਹੁਣ ਇੱਥੇ ਗੱਲ ਆਉਂਦੀ ਹੈ ਵੀ ਇਹਨੂੰ ਇੰਨੇ ਪੈਸੇ ਲੋਕ ਕਿਉਂ ਦਿੰਦੇ ਨੇ? ਇਹਦਾ ਇੱਕੋ ਇੱਕੋ ਹੀ ਕਾਰਨ ਹੈ, ਐਕੂਰੇਸੀ ਤੇ ਕੁਆਲਿਟੀ। ਮੈਨੂੰ ਸਾਡੇ ਵਾਲਾ ਗੋਰਾ ਕਹਿੰਦਾ ਹੁੰਦਾ ਕਈ ਵਾਰ ਵੀ if you do good work, you earn good money. It means ਤੁਹਾਡਾ ਕੰਮ ਹਮੇਸ਼ਾ ਵਧੀਆ ਹੋਣਾ ਚਾਹੀਦਾ। ਜਦੋਂ ਤੁਹਾਡਾ ਕੰਮ ਵਧੀਆ ਹੁੰਦਾ ਤਾਂ ਪੈਸਾ ਤੁਹਾਡੇ ਕੋਲ ਆਪ ਚੱਲ ਕੇ ਆਉਂਦਾ। ਜਦੋਂ ਅਗਲੇ ਨੂੰ ਇੱਕ ਵਾਰ ਤੁਹਾਡੀ ਕੁਆਲਿਟੀ ਦਾ ਪਤਾ ਲੱਗ ਜਾਂਦਾ, ਫਿਰ ਦੁਬਾਰੇ ਅਗਲਾ ਪੈਸਿਆਂ ਪਿੱਛੇ ਤੜਫੜ ਨਹੀਂ ਕਰਦਾ। ਅਗਲਾ ਕਹਿੰਦਾ ਤੂੰ ਚੀਜ਼ ਬਣਾ ਕੇ ਦੇ, ਪੈਸੇ ਜਿੰਨੇ ਮਰਜ਼ੀ ਲੱਗ ਜਾਣ। ਇਹਦੀ ਪਰਫੈਕਟ ਐਗਜ਼ਾਮਪਲ ਹੈ ਧਰੁਵ ਰਾਠੀ। ਜਦੋਂ ਵੀ ਉਹ ਕੋਈ ਨਵੀਂ ਵੀਡੀਓ ਅਪਲੋਡ ਕਰਦਾ ਤਾਂ ਐਵਰੇਜ 4 ਤੋਂ 5 ਮਿਲੀਅਨ ਉਹਦੀ ਹਰ ਇੱਕ ਨਵੀਂ ਵੀਡੀਓ ਤੇ ਵਿਊ ਆਉਂਦੇ ਨੇ। ਔਰ ਉਹਦੀ ਵੀਡੀਓ ਤੇ ਇੰਨੇ ਵਿਊ ਆਉਣ ਦਾ ਕਾਰਨ ਕੀ ਹੈ? ਉਹਨੇ ਆਪਦੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਉਹ ਕਿੰਨੀ ਐਕੂਰੇਸੀ ਨਾਲ ਆਪਦੀ ਵੀਡੀਓਜ਼ ਬਣਾਉਂਦਾ ਤੇ ਕਿਵੇਂ ਕਿਵੇਂ ਕਿੱਥੋਂ ਕਿੱਥੋਂ ਸਾਰੇ ਸੋਰਸ ਯੂਜ਼ ਕਰਦਾ ਆਪਦੀ ਵੀਡੀਓਜ਼ ਦੀਆਂ, ਜਿਹੜੇ ਵਿੱਚ ਜੋ ਵੀ ਗੱਲਾਂ ਬੋਲਦਾ ਉਹਨਾਂ ਨੂੰ ਫੈਕਟ ਚੈੱਕ ਕਰਨ ਵਾਸਤੇ। ਸੋ I hope ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।